ਪ੍ਰੋਪਰ ਫਿਟਿੰਗ ਦੇ ਨਾਲ ਟਰਬੋ ਲੱਗੀ ਹੋਈ ਆ, ਵਧੀਆ ਗੱਲਬਾਤ ਓਕੇ ਹੋਈ ਪਈ ਆ। ਹਾਂਜੀ ਮਿੱਤਰੋ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਤਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਪਿੱਛੇ ਖੜਾ ਬਾਈ ਸੱਠ ਪਚਵੰਜਾ ਤੇ ਇੱਧਰ ਵੀ ਖੜਾ ਵੀ ਸੱਠ ਪਚਵੰਜਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਪਾਵਰ ਮੈਕਸ ਔਰ supermax ਦੇ ਵਿੱਚ ਕਿਆ ਡਿਫਰੈਂਟ ਆ, ਕਿਆ ਫਰਕ ਆ। ਜਿਹੜਾ ਕਿ ਇਹ ਟਰੈਕਟਰ ਖੜਾ ਇਹ ਪਾਵਰ ਮੈਕਸ ਆ, ਤੇ ਜਿਹੜਾ ਕਿ ਆਪਣਾ ਨਵੇਂ ਵਾਲਾ ਹੈ ਇਹ supermax ਆ, ਠੀਕ ਆ। ਇਹ ਆਪਣੇ ਤੇਜੀ ਬਾਈ ਦਾ ਟਰੈਕਟਰ ਆ, ਉਹ ਆਪਣੇ ਕੋਲ ਆਇਆ ਵਾ, ਤਾਂ ਚਲੋ ਆਪਾਂ ਨੇ ਕਿਹਾ ਵੀ ਤੁਹਾਨੂੰ ਡਿਫਰੈਂਟ ਦੱਸ ਦਿੰਦੇ ਆ ਵੀ ਪਾਵਰ ਮੈਕਸ ਕਿਆ ਚੀਜ਼ ਆ ਤੇ supermax ਕਿਆ ਚੀਜ਼ ਆ। ਬਾਈ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਆ ਵੀ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਜਿਹੜੇ ਆਪਣਾ ਪਿਆਰ ਕਰਨੇ ਵਾਲੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰਨਾ ਨਾ ਭੁੱਲਿਓ। ਹੁਣ ਆਜੋ ਪਹਿਲਾਂ ਆਪਾਂ ਜਾਂਦੇ ਆ ਪਾਵਰ ਮੈਕਸ। ਹਾਂਜੀ ਬਾਈ, ਪਹਿਲਾਂ ਤੁਸੀਂ ਲੁੱਕ ਟਰੈਕਟਰ ਦੀ ਚੈੱਕ ਕਰੋ। ਹਜ਼ਾਰ ਜ਼ੀਰੋ ਸੋਲਾਂ ਟਾਇਰ ਪਾਏ ਹੋਏ ਆ ਤੇ ਪਿੱਛੇ ਪਾਇਆ ਹੋਇਆ B K T। B K T ਦੇ ਟਾਇਰ ਦੀ ਲੁੱਕ ਬਾਈ ਲੈ ਗਈ, ਉਹ ਗੱਲਬਾਤ ਓਕੇ ਹੋਈ ਪਈ ਆ ਪੂਰੀ ਬਾਈ। ਆਪਣਾ ਵੀ ਜੀ ਕਰਦਾ ਵੀ ਸਵਰਾਜ ਦੇ ਵੀ ਭਾਈ ਪਾ ਲਈਏ, ਪਰ ਅਲਾਇੰਸ ਵੀ ਵਧੀਆ ਲੱਗਦੀ ਹੈ ਬਾਈ। ਬਾਕੀ ਜਦੋਂ ਆਪਾਂ ਕਹਿੰਦੇ ਹੁੰਦੇ ਅਲੱਗ ਜਿਹੀ ਚੀਜ਼ ਦੇਖਦੇ ਆ ਤਾਂ ਮਨ ਨੂੰ ਬਾਈ ਜੱਚਦੀ ਆ। ਜਿਸ ਤਰ੍ਹਾਂ ਹੁਣ ਇਹ ਗੁੱਡੀ ਦਾ ਰਿਵਾਜ ਹੋਇਆ ਵਾ, ਹੁਣ ਆਪਾਂ ਨੂੰ ਇਹ ਵੀ ਜੀ ਕਰਦਾ ਵੀ ਸਵਰਾਜ ਦੇ ਵੀ ਆਹੀ ਪਾ ਲਈਏ। ਤੁਰੋਂ ਉਹ ਦੇਖੋ ਵੀ ਟਰੈਕਟਰ ਦੀ, ਉਹ ਟਰੈਕਟਰ ਇਹਦੀ ਲੁੱਕ ਮਾ ਦੇਖੋ ਕਿੰਨਾ ਫਰਕ ਆ। ਸਿਰਫ ਟਾਇਰਾਂ ਨੇ ਉਹ ਇਹਦੀ ਗੱਲਬਾਤ ਓਕੇ ਕਰੀ ਪਈ ਆ। ਤੇ ਜਿੱਦਣ ਆਪਣੇ ਉਹ ਟਰੈਕਟਰ ਦੇ ਟਾਇਰ ਟੂਰ ਪੈ ਕੇ ਬੰਪਰ ਉੱਪਰ ਲੱਗ ਗਿਆ ਤਾਂ ਉਹਨੇ ਵੀ ਸਿਰਾ ਹੋ ਜਾਣਾ। ਸਿਰਫ ਆਪਾਂ ਨੂੰ ਬੰਪਰ ਛੋਟਾ ਲੱਗਦਾ ਥੋੜਾ ਜਿਹਾ, ਜੇ ਕਿਤੇ ਇਹ ਥੋੜਾ ਜਿਹਾ ਲੰਬਾ ਹੁੰਦਾ ਤਾਂ ਟਰੈਕਟਰ ਦੀ ਲੁੱਕ ਹੋਰ ਹੀ ਸਿਰਾ ਬਣ ਕੇ ਆਉਣੀ ਸੀ। ਬਾਕੀ ਬਈ ਗੱਲ ਕਰਦੇ ਆਪਾਂ ਹੁਣ ਟਰੈਕਟਰ ਬਾਰੇ, ਜਿਹੜਾ ਕਿ ਬਈ ਤੁਹਾਨੂੰ ਪਤਾ ਹੀ ਆ ਵੀ ਸਰਕਾਰ ਵੱਲੋਂ ਜਿਹੜਾ ਕਿ ਰੂਲ ਹੋਇਆ ਵਾ, ਜਦੋਂ ਪੰਜਾਹ ਐਚ ਪੀ ਤੋਂ ਉੱਪਰ ਟਰੈਕਟਰ ਆ ਤਾਂ ਉਹਨੂੰ ਨਾਨ ਸੀ ਆਰ ਡੀ, ਪੰਜਾਹ ਐਚ ਪੀ ਤੋਂ ਥੱਲੇ ਆ ਵੀ ਟਰੈਕਟਰ ਨਾਨ ਸੀ ਆਰ ਡੀ ਆ, ਤੇ ਜਿਹੜਾ ਪੰਜਾਹ ਤੋਂ ਪਲੱਸ ਆ ਉਹ ਹੈਗਾ ਇਹ ਸੀ ਆਰ ਡੀ ਦੇ ਵਿੱਚ ਆਉਂਦਾ। ਜਿੱਕਣਾ ਬਈ ਇਹਦੇ ਦੇਖੋ ਤੁਸੀਂ ਮਗਰਾੜ ਤੇ ਸੱਠ ਐਚ ਪੀ ਲਿਖਿਆ ਵਾ ਹੈ, ਤੇ ਆਪਾਂ ਨੂੰ ਜਿਹੜਾ ਕਿ supermax ਆਪਣਾ ਉਹਦੇ ਉੱਪਰ ਕੋਈ ਵੀ ਸੱਠ ਐਚ ਪੀ ਲਿਖਿਆ ਵਾ ਨਹੀਂ ਮਿਲਦਾ ਹੈਗਾ। ਇੰਜਣ ਇਹਦੇ ਵਿੱਚ ਵੀ ਚਾਰ ਸਿਲੰਡਰ ਆ ਤੇ ਇੰਜਣ ਉਹਦੇ ਵਿੱਚ ਵੀ ਚਾਰ ਸਿਲੰਡਰ ਆ। ਜਿਹੜਾ ਕਿ ਪਾਵਰ ਮੈਕਸ ਹੁਣ ਆਉਂਦਾ ਬਾਈ, ਜਿਹੜਾ ਅੱਜ ਦੇ ਟਾਈਮ 'ਚ ਆਉਂਦਾ, ਉਹ ਆਉਂਦਾ ਵੀ ਸੀ ਆਰ ਡੀ ਦੇ ਵਿੱਚ। ਇਹ ਹੈਗਾ ਟਰੈਕਟਰ ਬਿਨਾਂ ਸੀ ਆਰ ਡੀ ਤੋਂ ਇਹ, ਕਿਉਂਕਿ ਇਹ ਵੀਹ ਇੱਕੀ ਮਾਡਲ ਹੋਊਗਾ ਮੇਰੇ ਖਿਆਲ ਦੇ ਵਿੱਚ ਜਦੋਂ ਟਰੈਕਟਰ ਇਹ ਸੀ ਆਰ ਡੀ ਬਿਨਾਂ ਸੀ ਆਰ ਡੀ ਤੋਂ ਆਉਂਦਾ। ਇਹ ਇਹ ਤਾਂ ਟਰੈਕਟਰ ਬਾਈ ਪਾਵਰ ਮੈਕਸ ਆ। ਜੇ ਆਪਾਂ ਨੇ ਅੱਜ ਦੀ ਡੇਟ ਵਿੱਚ ਪਾਵਰ ਮੈਕਸ ਲੈਣਾ ਤਾਂ ਆਪਾਂ ਨੂੰ ਉਹ ਸੀ ਆਰ ਡੀ ਦੇ ਵਿੱਚ ਮਿਲੂਗਾ, ਜਿਹੜਾ ਕਿ ਫਿਰ ਕੰਪਨੀ ਫਿਰ ਕਿਸਾਨਾਂ ਦੀ ਡਿਮਾਂਡ ਕਰਕੇ ਸਰਕਾਰ ਨੇ ਵੀ ਕੰਪਨੀ ਨੇ ਵੀ ਕੰਪਨੀ ਨੇ ਜਦੋਂ ਇਹਨਾਂ ਦੀ ਕਿਸਾਨਾਂ ਦੀ ਡਿਮਾਂਡ ਕਰਕੇ ਬਾਈ ਉਹ ਟਰੈਕਟਰ ਦਾ ਮਾਡਲ ਲਾਂਚ ਕਰਿਆ। ਪਾਵਰ ਬਾਈ ਸੇਮ ਆ ਤੇ ਬਾਕੀ ਉਹ supermax ਵਿੱਚ ਕੱਢਤੇ ਆ, ਤੇ ਉਹਦੇ ਉੱਪਰ ਆਪਾਂ ਨੂੰ ਕੁਝ ਨਹੀਂ ਦੇਖਣ ਨੂੰ ਮਿਲਦਾ ਹੈਗਾ ਵੀ ਉਹ ਸੱਠ ਐਚ ਪੀ ਦਾ ਹੈ, ਸਿਰਫ ਚਾਰ ਸਿਲੰਡਰ ਇੰਜਣ ਆ, ਇਹਦੇ ਵਿੱਚ ਵੀ ਚਾਰ ਸਿਲੰਡਰ ਆ। ਬਾਕੀ ਬਾਈ ਕੋਈ ਫਰਕ ਨਹੀਂ ਹੈ ਟਰੈਕਟਰ ਮਾ, ਬਾਕੀ ਸੇਮ ਆ। ਬਾਕੀ ਇਸ ਟਰੈਕਟਰ ਵਿੱਚ ਟਰਬੋ ਲੱਗੀ ਹੈ ਬਾਈ, ਟਰਬੋ ਨਾਲ ਇਹਦੀ ਸਾਊਂਡ ਤੁਹਾਨੂੰ ਚੈੱਕ ਕਰਾਉਣ ਦੇ ਨਾ, ਬੈਟਰੀ ਡੈਡ ਆ ਬਾਈ, ਨਹੀਂ ਤਾਂ ਤੁਹਾਨੂੰ ਸਾਊਂਡ ਵੀ ਚੈੱਕ ਕਰਵਾਉਣ ਦੇ ਟਰੈਕਟਰ ਦੀ। ਟਰਬੋ ਦੀ ਟਰਬੋ ਦੀ ਫਿਟਿੰਗ ਦਿਖਾ ਦਿੰਦੇ ਆਪਾਂ ਤੁਹਾਨੂੰ।
ਦੇਖੋ ਬਾਈ, ਟਰੈਕਟਰ ਨੂੰ ਟਰਬੋ ਲੱਗੀ ਵੀ ਆ, ਐਨ ਪੂਰੀ ਪ੍ਰੋਪਰ ਫਿਟਿੰਗ ਦੇ ਨਾਲ ਟਰਬੋ ਲੱਗੀ ਵੀ ਆ। ਵਧੀਆ ਗੱਲਬਾਤ ਓਕੇ ਹੋਈ ਪਈ ਆ। ਜ਼ੋਰ ਬਾਈ ਇੰਨਾ ਮਾਰਦਾ ਨਾ, ਜ਼ੋਰ ਦੀ ਨਾ ਗੱਲ ਕਰੋ, ਜ਼ੋਰ ਦਾ ਟਰੈਕਟਰ ਝੋਟੇ ਵਾਂਗੂ ਮਾਰਦਾ। ਕਹਿਣ ਦਾ ਭਾਵ ਮੇਰਾ ਇੰਨਾ ਜ਼ੋਰ ਮਾਰਦਾ ਬਾਈ ਸੱਠ ਪਚਵੰਜਾ। ਬਾਕੀ ਬਾਈ ਤੇਜੀ ਬਾਈ ਨੇ ਨੰਬਰ ਵੀ ਦੇਖੋ ਸੱਠ ਪਚਵੰਜਾ ਹੀ ਲਿਆ ਵਾ ਟਰੈਕਟਰ ਦੇ ਨਾਲ ਦਾ। ਬਾਕੀ ਬਾਈ ਆ ਬੈਟਰੀ ਵਾਲਾ ਸਿਸਟਮ ਵੀ ਲੱਗਿਆ ਵਾ, ਲਾਇਆ ਵਾ। ਇਹ ਵੀ ਆਪਾਂ ਨੇ ਇਹਦੇ ਨਾਲ ਇਹ ਕਰੰਟ ਡਿਸਕਨੈਕਟ ਹੋ ਜਾਂਦਾ ਤੇ ਇਹਦੇ ਨਾਲ ਬਾਈ ਔਨ ਹੋ ਜਾਂਦਾ। ਇਹ ਬਹੁਤ ਵਧੀਆ ਸੌਦਾ ਬਾਈ, ਟਰੈਕਟਰ ਵਿੱਚ ਬੈਟਰੀ ਵੀ ਨਹੀਂ ਡਾਊਨ ਹੁੰਦੀ ਖੜੇ ਖੜੇ ਦੀ ਤੇ ਨਾ ਹੀ ਉਹ। ਬਾਕੀ ਹੁਣ ਬਾਈ ਪੈਰਦਾਨਾਂ ਦੀ ਗੱਲ ਕਰ ਲੈਂਦੇ ਆ। ਦੇਖੋ ਬਾਈ, ਇਹਦੇ ਵਿੱਚ ਆਪਾਂ ਨੂੰ ਸਿੰਪਲ ਪੈਰਦਾਨ ਮਿਲਦੇ ਆ ਆਪਣੇ supermax ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਨੂੰ ਆਹ ਹੀਟ ਗਾਰਡ ਲੱਗੇ ਮਿਲਦੇ ਆ ਬਾਈ, ਕਿਉਂ ਇਹਦੀ ਲੁੱਕ ਵਿੱਚ ਇਹ ਚੀਜ਼ ਬਾਈ ਵਧੀਆ ਲੱਗਦੀ ਹੈ ਲੱਗੀ ਵੀ ਟਰੈਕਟਰ ਨੂੰ। ਲਵਾ ਆਪਾਂ ਵੀ ਸਕਦੇ ਆ, ਪਰ ਇਹ ਕੰਪਨੀ ਵੱਲੋਂ ਹੀ ਆਉਂਦੀ ਆ। ਬਾਕੀ ਇਹਦੇ ਯਾਰ ਉਹਦੇ ਪੈਰਦਾਨਾਂ ਦੇ ਵਿੱਚ ਵੀ ਬਹੁਤ ਫਰਕ ਆ। ਦੇਖੋ ਇਹਦੇ ਪੈਰਦਾਨ ਹੋਰ ਤਰ੍ਹਾਂ ਬਾਈ, ਉਹਦੇ ਹੋਰ ਤਰ੍ਹਾਂ। ਬਾਕੀ ਬਈ ਟਾਇਰਾਂ ਕਰਕੇ ਇਹ ਟਰੈਕਟਰ ਉੱਚਾ ਤੇ ਇਹ ਉੱਚਾ ਨਹੀਂ ਹੈਗਾ ਆਪਣੇ ਵਾਲਾ। ਇਹ ਦੇਖੋ ਬਈ ਟਾਇਰਾਂ ਦਾ ਡਿਫਰੈਂਟ ਦੇਖ ਲਓ ਤੁਸੀਂ ਕਿੰਨਾ ਹੈ। ਬਾਕੀ ਬਾਈ ਹੋਰ ਸਟੀਅਰਿੰਗ ਸਟੂਰਿੰਗ ਦੇ ਵਿੱਚ ਹੋਰ ਕੋਈ ਫਰਕ ਨਹੀਂ ਹੈਗਾ, ਸਿਰਫ ਪੈਰਦਾਨ ਹੋ ਗਏ ਤੇ ਬਾਕੀ ਬਾਈ ਸਟਿੱਕਰਾਂ ਦੀ ਬੈਜਿੰਗ ਹੋ ਗਈ। ਤੇ ਦੇਖੋ ਆ ਪਾਵਰ ਮੈਕਸ ਲਿਖਿਆ ਵਾ ਤੇ ਉੱਪਰ ਆਪਾਂ ਨੂੰ supermax ਟੈਂਕੀ ਦੇ ਉੱਪਰ ਲਿਖਿਆ ਮਿਲਦਾ। ਤੇ ਬਾਕੀ ਬਾਈ ਹੋਰ ਕੋਈ ਫਰਕ ਨਹੀਂ ਹੈਗਾ। ਜੇ ਆਪਾਂ ਨੇ ਪਾਵਰ ਮੈਕਸ ਲੈਣਾ ਵੀ ਟਰੈਕਟਰ ਤਾਂ ਆਪਾਂ ਨੂੰ ਸੀ ਆਰ ਡੀ ਦੇ ਵਿੱਚ ਲੈਣਾ ਪੈਣਾ, ਨਹੀਂ ਬਾਈ ਕੰਪਨੀ ਦੇ ਸਟਿੱਕਰ ਮੰਗਾ ਕੇ ਉੱਪਰ ਚਮਕਾਉਣੇ ਪੈਣੇ ਆ ਵੀ ਪਾਵਰ ਮੈਕਸ ਆ ਬਾਈ ਉਹ। ਹੋਰ ਕੋਈ ਬਹੁਤਾ ਜ਼ਿਆਦਾ ਨਾ ਫਰਕ ਨਹੀਂ ਹੈ। ਲਾਈਟਾਂ ਦੇ ਸਾਰਾ ਕੁਝ ਬਾਈ ਸੇਮ ਆ ਟਰੈਕਟਰਾਂ ਦਾ। ਬਾਕੀ ਬਾਈ ਕਹਿਣ ਨੂੰ ਤਾਂ ਕਿਆ ਕਹੇ ਬਾਈ, ਜਿਹੜੇ ਕਿ ਬਾਈ ਰੇਡੀਅਲ tyre ਹੋ ਗਿਆ, ਇਹਦੇ ਰੇਡੀਅਲ ਟਾਇਰਾਂ ਨਾਲ ਟਰੈਕਟਰ ਦੀ ਲੁੱਕ ਬਹੁਤ ਹੀ ਵਧੀਆ ਲੱਗਦੀ ਆ, ਦੇਖਣ ਨੂੰ ਵੀ ਟਰੈਕਟਰ ਸੋਹਣਾ ਲੱਗ ਰਿਹਾ। ਜਿੱਦਣ ਬਾਈ ਆਪਣੇ ਟਾਇਰ ਪੈ ਗਏ ਦੂਏ ਦੇ ਸੱਠ ਪਚਵੰਜਾ ਦੇ, ਤਾਂ ਉਹਦੀ ਗੱਲਬਾਤ ਆਪੇ ਹੋ ਜਾਣੀ। ਬਾਕੀ ਫਿਰ ਮਾਨ ਸਿੰਘ ਨੂੰ ਪੁੱਛਦੇ ਆ ਕਿਸ ਤਰ੍ਹਾਂ ਟਰੈਕਟਰ ਲੱਗੇ ਹੋਏ ਤੈਨੂੰ? ਓਕੇ ਐਨ ਵਧੀਆ। ਕਿਹੜਾ ਟਰੈਕਟਰ ਸੋਹਣਾ ਲੱਗਦਾ ਨਾ?
ਕਿਹੜਾ?
ਸੋਹਣਾ ਲੱਗਦਾ ਟਰੈਕਟਰ ਆ। ਬਾਕੀ ਵੀ ਰਮਾਨ ਸਿੰਘ ਨੂੰ ਵੀ ਪਸੰਦ ਆ ਗਿਆ ਟਾਇਰ ਟੂਰ ਦੇਖ ਕੇ। ਨਹੀਂ ਤਾਂ ਰਮਾਨ ਸਿੰਘ ਬਾਈ ਸਵਰਾਜ ਦਾ ਫੈਨ ਜ਼ਿਆਦਾ। ਸਵਰਾਜ ਵੀ ਘੈਂਟ ਲੱਗਦਾ। ਕਿਹੜਾ ਘੈਂਟ ਲੱਗਦਾ ਆਹ ਕਿ ਸਵਰਾਜ?
ਸਵਰਾਜ।
ਸਵਰਾਜ। ਫਿਰ ਨਾਲੇ ਕਹਿੰਦਾ ਆਹ ਵੀ ਘੈਂਟ ਲੱਗਦਾ।
ਆਹ ਦੇਖਣਾ ਘੈਂਟ ਲੱਗਾ ਜਦੋਂ ਵੀ।
ਅੱਛਾ, ਕਹਿੰਦਾ ਦੇਖਣ ਨਾਲ ਦੇਖਣ ਮੈਂ ਆ ਵੀ ਘੈਂਟ ਲੱਗਦਾ ਬਾਈ। ਕਹਿੰਦਾ ਉਹ ਮੇਰਾ ਫੇਵਰਟ ਟਰੈਕਟਰ ਰਮਾਨ ਸਿੰਘ ਕਹਿੰਦਾ ਸਵਰਾਜ ਆ। ਨਾ ਨਾ ਪੁੱਤ, ਆ ਵੀ ਟਰੈਕਟਰ ਵਧੀਆ, ਝੋਟਾ ਟਰੈਕਟਰ ਆ ਵੀ ਝੋਟਾ। ਬਾਕੀ ਬਾਈ ਟਰਬੋ ਦੀ ਆਵਾਜ਼ ਵੀ ਤੁਹਾਨੂੰ ਦਿਖਾਉਂਦੇ ਨਾ, ਜੇ ਬਾਤ ਤਾਂ ਇੰਨੀ ਕੰਮ ਦੀ ਆ ਨਾ ਟਰੈਕਟਰ ਦੀ, ਗੱਲੇ ਛੱਡ ਦੋ, ਇੰਨਾ ਐਨ ਪੂਰਾ ਖੌਰੂ ਮਾਰਦਾ ਬਈ ਟਰੈਕਟਰ। ਬਾਕੀ ਬਈ ਹੋਰ ਕੋਈ ਫਰਕ ਨਹੀਂ ਹੈ ਟਰੈਕਟਰ ਮਾ। ਬਾਕੀ ਇਨ ਸਾਰਾ ਕੁਝ ਬਈ ਉਹ A to Z same ਆ ਉਹ ਟਰੈਕਟਰ ਤੇ ਆਹ ਟਰੈਕਟਰ, ਸਿਰਫ ਇਹ ਸਟਿੱਕਰਾਂ ਦਾ ਫਰਕ ਆ। ਤੇ ਬਾਕੀ ਬਈ ਪਹਿਲਾਂ ਪਾਵਰ ਮੈਕਸ ਆਉਂਦਾ ਤਾਂ ਹੁਣ ਉਹੀ ਟਰੈਕਟਰ supermax ਵਿੱਚ ਆਉਣ ਲੱਗ ਗਿਆ। ਤੇ ਬਾਈ ਜੇ ਆਪਾਂ ਨੇ ਸੀ ਆਰ ਡੀ ਲੈਣਾ ਤਾਂ ਉਹ ਆਪਾਂ ਨੂੰ ਪਾਵਰ ਮੈਕਸ ਮਿਲੂਗਾ। ਬਾਕੀ ਬਾਈ ਹੋਰ ਆਪਾਂ ਨੂੰ ਆਹ ਬਾਹਰ ਤੇ ਲਾਉਣਾ ਪੈਂਦਾ। ਬਾਕੀ ਟੇਪਿੰਗ ਹੋਈ ਵੀ ਮਗਰਾਣਾ ਤੇ ਉਹਦੇ ਉੱਪਰ ਡੰਡੇ ਲੱਗੇ ਹੋਏ ਆਪਣੇ ਅਜੇ ਕੰਪਨੀ ਵਾਲੇ। ਬਾਕੀ ਬਾਈ ਸਲੈਂਸਰ ਇਹ ਬਾਈ ਨੇ ਚੇਂਜ ਕਰਿਆ ਵਾ ਟਰਬੋ ਕਰਕੇ, ਤੇ ਬਾਕੀ ਆਪਣੇ ਵਾਲੇ ਤੇ ਦੂਆ ਕੰਪਨੀ ਦਾ ਸਲੈਂਸਰ ਹੋ ਗਿਆ। ਬਾਕੀ ਬਈ ਹੋਰ ਕੋਈ ਡਿਫਰੈਂਟ ਨਹੀਂ ਹੈਗਾ।
ਬਾਕੀ A to Z ਤੁਸੀਂ ਇੱਧਰ ਵੀ ਚੈੱਕ ਕਰ ਲਓ ਤੇ ਆਪਣਾ ਟਰੈਕਟਰ ਵੀ ਦੇਖ ਲਓ, ਬਾਕੀ ਬਾਈ ਸਾਰਾ ਕੁਝ ਸੇਮ ਆ। ਚਲੋ ਠੀਕ ਆ ਬਾਈ, ਆਪਾਂ ਇਹ ਵੀਡੀਓ ਨੂੰ ਕਰਦੇ ਆ ਇੱਥੇ ਸਮਾਪਤ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਬਾਈ ਆਪਾਂ ਨੈਕਸਟ ਵੀਡੀਓ ਦੇ ਵਿੱਚ।